ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਕਈ ਕਿਸਾਨ ਵੀਰਾਂ ਦੇ ਮੈਸੇਜ ਵੀ ਆਏ, ਫੋਨ ਵੀ ਆਏ ਵੀ ਜੇ ਜਿਪਸਮ ਪਾ ਲਈ, ਅਸੀਂ SMS gold ਪਾ ਸਕਦੇ ਹਾਂ? ਜਿਹੜੀ SMS gold ਵਾਲੀ ਖਾਦ ਵੀ ਜਿਪਸਮ ਪਾਈਏ ਤਾਂ SMS gold ਵੀ ਪਾ ਸਕਦੇ ਹਾਂ। ਕਿਸਾਨ ਵੀਰੋ, ਜਿਨ੍ਹਾਂ ਨੇ ਜਿਪਸਮ ਪਾ ਲਈ ਉਹਨਾਂ ਨੂੰ SMS gold ਪਾਉਣ ਦੀ ਜ਼ਰੂਰਤ ਨਹੀਂ, ਤੇ ਜਿਨ੍ਹਾਂ ਨੇ SMS gold ਪਾਣੀ ਹੈ ਉਹਨਾਂ ਨੂੰ ਜਿਪਸਮ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਕਿਸਾਨ ਵੀਰੋ, ਜਿਪਸਮ ਵਿੱਚ ਵੀ ਕੈਲਸ਼ੀਅਮ ਤੇ ਸਲਫਰ ਹੁੰਦਾ ਹੈ ਤੇ SMS gold ਵਿੱਚ ਵੀ ਕੈਲਸ਼ੀਅਮ, ਸਲਫਰ ਤੇ ਮੈਗਨੀਸ਼ੀਅਮ ਹੁੰਦਾ ਹੈ। ਤੇ ਇਸ ਕਰਕੇ ਵੀਰੋ, ਮਤਲਬ ਵੀ ਡਬਲ ਖਰਚਾ ਕਰਨ ਦੀ ਜ਼ਰੂਰਤ ਨਹੀਂ। ਇਸ ਕਰਕੇ ਜਿਹੜੇ ਕਿਸਾਨ ਵੀਰਾਂ ਨੇ ਜਿਪਸਮ ਪਾਣੀ ਆ ਉਹਨਾਂ ਨੂੰ SMS gold ਪਾਉਣ ਦੀ ਜ਼ਰੂਰਤ ਨਹੀਂ, ਤੇ ਜਿਨ੍ਹਾਂ ਨੇ SMS gold ਵਾਲੀ ਖਾਦ ਪਾਣੀ ਹੈ ਤਾਂ ਉਹਨਾਂ ਨੂੰ ਜਿਪਸਮ ਪਾਉਣ ਦੀ ਜ਼ਰੂਰਤ ਨਹੀਂ। ਤੇ ਇੱਕ ਹੋਰ ਕਿਸਾਨ ਵੀਰੋ, ਜਿਹੜਾ ਆਪਾਂ ਇਹ ਚੈਨਲ ਬਣਾਇਆ ਸੀਗਾ, ਚੈਨਲ ਸਿਰਫ ਇਸ ਕਰਕੇ ਬਣਾਇਆ ਸੀਗਾ, ਜਦੋਂ ਪਿਛਲੇ ਵਾਰ ਪੱਤਾ ਲਪੇਟ ਆਈ ਹੈ ਝੋਨੇ ਤੇ, ਉਦੋਂ ਕਈ ਕਿਸਾਨ ਵੀਰ ਉਸ ਪੱਤਾ ਲਪੇਟ ਤੇ ਚਾਰ ਚਾਰ ਪੰਜ ਪੰਜ ਸਪਰੇਆਂ ਕਰੀ ਗਏ ਹੈ ਇੱਕੋ ਬਿਮਾਰੀ ਤੇ। ਪੱਤਾ ਲਪੇਟ ਸੀ, ਉਹੀ ਨਹੀਂ ਮਰ ਰਹੀ ਸੀ। ਕਦੇ ਕੋਈ ਸਪਰੇਅ, ਫਿਰ ਅਗਲੇ ਦਿਨ ਉਹ ਕੋਈ ਸਪਰੇਅ, 2 ਦਿਨਾਂ ਬਾਅਦ ਕੋਈ ਸਪਰੇਅ। ਚੈਨਲ ਸਿਰਫ ਇਸ ਕਰਕੇ ਬਣਾਇਆ ਸੀਗਾ ਵੀ ਇੱਕੋ ਬਿਮਾਰੀ ਤੇ ਇੱਕੋ ਹੀ ਕੋਈ ਵੀ ਗਰੋਥ ਕਰਾਣੀ ਹੈ ਜਾਂ ਕੋਈ ਬਿਮਾਰੀ ਹੈ, ਕੋਈ ਸੁੰਡੀ ਹੈ, ਕੋਈ ਫੰਗੀਸਾਈਡ ਕਰਨਾ ਹੈ, ਵੀ ਆਪਣਾ ਇੱਕੋ ਸਪਰੇਅ ਨਾਲ ਆਪਣਾ ਮਸਲਾ ਹੱਲ ਹੋ ਜੇ, ਚਾਹੇ ਸੁੰਡੀ ਦਾ ਹੈ, ਚਾਹੇ ਕੋਈ ਗਰੋਥ ਹੈ, ਗਰੋਥ ਕਰਵਾਉਣੀ ਹੈ, ਚਾਹੇ ਕੁਝ ਵੀ ਹੈ, ਵੀ ਡਬਲ ਖਰਚਾ ਆਪਣਾ ਨਾ ਪਵੇ, ਵੀ ਇੱਕੋ ਕੰਮ ਪਿੱਛੇ ਆਪਾਂ ਡਬਲ ਸਪਰੇਅ ਨਾ ਕਰੀਏ। ਵੀ ਹਾਂ ਠੀਕ ਹੈ, ਕੋਈ 20 ਦਿਨਾਂ ਬਾਅਦ, 25 ਦਿਨਾਂ ਬਾਅਦ ਕਰਨੀ ਹੈ, ਉਹ ਗੱਲ ਵੱਖਰੀ ਹੈ, ਪਰ ਬਾਰ-ਬਾਰ ਉਹੀ ਇੱਕੋ ਹੀ ਮਤਲਬ ਵੀ ਆਪਾਂ ਪ੍ਰੋਬਲਮ ਤੇ ਬਾਰ-ਬਾਰ ਖਰਚਾ ਕਰੀ ਜਾਂਦੇ। ਤੀਜੇ ਦਿਨ ਨਹੀਂ ਸੁੰਡੀ ਮਰੀ ਜਾਂ ਤੀਜੇ ਦਿਨ ਨਹੀਂ ਗਰੋਥ ਹੋਈ, ਆਪਾਂ ਚੌਥੇ ਦਿਨ ਹੋਰ ਨਵੀਂ ਕਰਤੀ। ਤੇ ਚੈਨਲ ਬਣਾਉਣ ਦਾ ਮਕਸਦ ਇਹੀ ਸੀਗਾ ਆਪਣਾ ਵੀ ਇੱਕੋ ਬਿਮਾਰੀ ਤੇ ਇੱਕੋ ਹੀ ਸਪਰੇਅ ਦਾ ਹੱਲ ਹੋ ਜੇ ਤੇ ਡਬਲ ਖਰਚਾ ਨਾ ਪਵੇ। ਕਈ ਵਾਰ ਤੀਹਰਾ ਤੀਹਰਾ, ਚੋਰਾ ਚੋਰਾ ਖਰਚਾ ਵੀ ਕਿਸਾਨ ਵੀਰ ਪਾ ਲੈਂਦੇ ਆ, ਜਿਵੇਂ ਪੱਤਾ ਲਪੇਟ ਤੇ ਹੋਇਆ। ਹੁਣ ਮੂੰਗੀ ਤੇ ਕਈ ਕਿਸਾਨ ਵੀਰਾਂ ਨੇ, ਅਸੀਂ ਵੀਡੀਓ ਵੀ ਪਾਈ, ਕਈ ਕਿਸਾਨ ਵੀਰਾਂ ਨੇ ਪ੍ਰੋਕਲੈਮ ਦੀਆਂ ਦੋ ਦੋ ਤਿੰਨ ਤਿੰਨ ਸਪਰੇਆਂ ਕਰਤੀਆਂ, ਉਹਨਾਂ ਨਾਲ ਨਹੀਂ ਸੁੰਡੀ ਮਰੀ, ਤੇ ਉਹ ਵੀਡੀਓ ਵੀ ਬਣਾਈ ਸੀ। ਪ੍ਰੋਕਲੈਮਾਂ ਦੇ ਚੱਕਰ 'ਚ ਨਾ ਪੈ ਕੇ ਤੇ ਜਿਹੜੇ ਦੋ ਟੈਕਨੀਕਲ ਜਾਂ ਤੁਹਾਨੂੰ ਵੀਡੀਓ 'ਚ ਦੱਸਿਆ ਸੀਗਾ ਵੀ ਉਹ ਟੈਕਨੀਕਲ ਕਰੋ ਤੇ ਉਹਨਾਂ ਦੇ ਰਿਜ਼ਲਟ ਵੀ ਵਧੀਆ ਆਏ। ਇਸ ਕਰਕੇ ਵੀਰੋ, ਜਿਹੜੇ ਇਹੀ ਇੱਕ ਹੋਰ ਗੱਲ ਵੀ ਕਈ ਕਿਸਾਨ ਵੀਰ ਮਨ ਨੂੰ ਆਪਦੇ ਆਪ ਨੂੰ ਫੀਲ ਹੁੰਦਾ ਵੀ ਜਦੋਂ ਕਿਸਾਨ ਦੂਰੋਂ ਦੂਰੋਂ ਆਉਂਦੇ ਆ ਕੋਈ ਵੀ ਸਪਰੇਅ ਲੈਣ ਜਾਂ ਕੁਝ ਵੀ, ਤਾਂ ਉਦੋਂ ਕਿਸਾਨ ਵੀਰ ਨੂੰ ਇਹੀ ਕਹਿਣਾ ਚਾਹੁੰਦੇ, ਮਤਲਬ ਵੀ ਆਪਦੇ ਏਰੀਏ 'ਚ ਲਓ, ਜਿੱਥੋਂ ਤੁਹਾਨੂੰ ਨਹੀਂ ਮਿਲਦੀ ਕੋਈ ਵੀ, ਕੋਈ ਇੱਕ ਅੱਧੀ ਆਈਟਮ ਹੋਊ ਜਿਹੜੀ ਨਾ ਮਿਲੂਗੀ, ਉਹ ਤੁਹਾਡੇ ਕੋਈ ਗੱਲ ਨਹੀਂ, ਚਲੋ ਦੇਖਾਂਗੇ ਕਿਵੇਂ ਹੱਲ ਕਰ ਸਕਦੇ ਆ। ਪਰ ਸਾਨੂੰ ਫੀਲ ਹੁੰਦਾ ਜਦੋਂ ਦੂਰੋਂ ਕਿਸਾਨ ਆਉਂਦੇ ਆ ਯਾਰ ਇੰਨੀ ਗਰਮੀ 'ਚ। ਤੇ ਕਿਸਾਨ ਵੀਰੋ, ਆਪਦੇ ਏਰੀਏ 'ਚ ਲਓ, ਸਾਡਾ ਇਹੀ ਕਹਿਣਾ ਹੈ। ਉਹਦਾ ਟੈਕਨੀਕਲ ਦੇਖਿਆ ਕਰੋ, ਕਈ ਵਾਰੀ ਕੰਪਨੀ ਉਹ ਨਹੀਂ ਮਿਲਦੀ ਤਾਂ ਉਹਦਾ ਤੁਸੀਂ ਟੈਕਨੀਕਲ, ਉਹ ਤੋਂ ਚੰਗੀ ਕੰਪਨੀ ਮਿਲ ਸਕਦੀ ਹੈ, ਤਾਂ ਉਹਦਾ ਟੈਕਨੀਕਲ ਦੇਖਿਆ ਕਰੋ।
ਇਸ ਕਰਕੇ ਵੀਰੋ, ਕਈ ਕਿਸਾਨ ਵੀਰ ਆਏ ਤਾਂ ਦੂਰੋਂ, ਤਾਂ ਕਹਿੰਦੇ ਤੁਹਾਡੀ ਦੁਕਾਨ ਲੱਭਣੀ ਔਖੀ ਹੋ ਜਾਂਦੀ ਹੈ, ਤੁਸੀਂ ਕਦੇ ਐਡਰੈਸ ਨਹੀਂ ਪਾਇਆ, ਨਾ ਆਪਦੀ ਦੁਕਾਨ ਦਾ ਨਾਮ ਦੱਸਿਆ। ਕਿਸਾਨ ਵੀਰੋ, ਤੁਹਾਡੇ ਸਕਰੀਨ ਤੇ ਵੀ ਆ ਰਿਹਾ ਹੈ ਆਪਣੀ ਦੁਕਾਨ ਦਾ ਨਾਮ, ਐਡਰੈਸ, ਤਾਂ ਤੁਸੀਂ ਇੱਥੋਂ ਪੜ੍ਹ ਸਕਦੇ ਹੋ, ਨੋਟ ਕਰ ਸਕਦੇ ਹੋ ਤੇ ਤੁਹਾਨੂੰ ਬੋਲ ਕੇ ਵੀ ਦੱਸ ਸਕਦੇ ਹਾਂ, ਸਕਰੀਨ ਤੇ ਵੀ ਆ ਰਿਹਾ ਹੈ। ਸਿੰਘ ਐਂਟਰਪ੍ਰਾਈਜ਼ ਆਪਣੀ ਦੁਕਾਨ ਦਾ ਨਾਮ ਹੈ, ਸਿੰਘ ਐਂਟਰਪ੍ਰਾਈਜ਼ਸ। ਤੇ ਆਪਣੀ ਦੁਕਾਨ ਦਾ ਨੰਬਰ, ਦੁਕਾਨ ਨੰਬਰ 98 ਹੈ। ਦੋ ਦਰਵਾਜ਼ੇ ਨਿਕਲਦੇ ਆ, ਇੱਕ ਦਰਵਾਜ਼ਾ ਆਪਣੇ ਖਾਲਸੇ ਹੋਟਲ ਜਿਹੜਾ ਹੈਗਾ ਆਪਣਾ ਪੁਰਾਣਾ ਖਾਲਸਾ ਹੋਟਲ, ਉਹਦੇ ਬਿਲਕੁਲ ਸਾਹਮਣੇ ਵਾਲਾ ਇੱਕ ਪਾਸੇ ਗੇਟ ਹੈ ਤੇ ਦਾਣੇ ਮੰਡੀ ਵਾਲੇ ਪਾਸੇ 98 ਨੰਬਰ ਦੁਕਾਨ, ਉਧਰ ਵੀ ਗੇਟ ਨਿਕਲਦਾ ਹੈ। ਤੇ ਮੋਬਾਈਲ ਨੰਬਰ ਆਪਣਾ 98724 61026। ਤੇ ਮੇਰੀ ਬੇਨਤੀ ਇਹੀ ਹੈ, ਕੋਸ਼ਿਸ਼ ਇਹੀ ਕਰੋ ਆਪਣੇ ਆਪ ਦੇ ਏਰੀਏ ਚੋਂ ਲੈਣ ਦੀ ਸਪਰੇਅ, ਉੱਥੋਂ ਆਪਦਾ ਮੋੜਨੀ ਕਰਨੀ ਸੌਖੀ ਹੈ। ਕੋਈ ਕੰਪਲੇਂਟ ਹੈ ਤਾਂ ਉੱਥੇ ਦੁਕਾਨਦਾਰ ਬੰਦਾ ਤੁਹਾਡਾ ਕੋਈ ਵੀ ਕੋਈ ਆਪਣੇ ਡਾਕਟਰ ਭੇਜ ਸਕਦਾ ਵੀ ਕੋਈ ਪ੍ਰੋਬਲਮ ਆ ਜੇ ਤਾਂ। ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ ਵੀ ਆਪਦੇ ਏਰੀਏ ਚੋਂ ਕੋਸ਼ਿਸ਼ ਕਰੋ, ਜੇ ਕੋਈ ਹਾਂ ਇੱਕ ਦੋ ਸਪਰੇਅ ਕੋਈ ਰੇਹ ਖਾਦ ਨਹੀਂ ਮਿਲ ਰਹੀ ਤਾਂ ਉਹ ਜ਼ਰੂਰ, ਚਲੋ ਆਪਾਂ ਕਿਵੇਂ ਨਾ ਕਿਵੇਂ ਕੋਈ ਹੱਲ ਕਰਾਂਗੇ। ਤੇ ਆਹੀ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ ਵੀਰੋ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਓ ਤੇ ਵੀਡੀਓ ਨੂੰ ਇੱਕ ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਮੇਰੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਤੁਹਾਨੂੰ ਇਹ ਨਹੀਂ ਹੈਗਾ ਵੀ ਤੁਹਾਨੂੰ ਦੁਬਾਰਾ ਕੋਈ ਵੀ ਕਿਸੇ ਪ੍ਰੋਬਲਮ ਦੇ ਪਿੱਛੇ ਦੁਬਾਰਾ ਜਾਂ ਤੀਹਰੀ ਵਾਰ ਆਪ ਨੂੰ ਕੋਈ ਸਪਰੇਅ ਕਰਨੀ ਪਊ ਜਾਂ ਖਰਚਾ ਕਰਨਾ ਪਊ ਜਾਂ ਮਿਹਨਤ ਕਰਨੀ ਪਊਗੀ। ਤੁਹਾਡਾ ਇੱਕ ਵਾਰੀ ਮਸਲਾ ਹੱਲ ਹੋ ਜੂ। ਮੇਰੀ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ।